ਇੱਕ ਹੋਰ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਕੱਲ ਵੀ ਆਪਾਂ ਛੇ ਲੱਖ ਦਾ ਇੱਕ ਮਕਾਨ ਪਾਇਆ ਸੀਗਾ ਤੇ ਅੱਜ ਵੀ ਆਪਾਂ ਛੇ ਲੱਖ ਦਾ ਇੱਕ ਹੋਰ ਮਕਾਨ ਲੈ ਕੇ ਪਹੁੰਚੇ ਹਾਂ। ਜਿਨ੍ਹਾਂ ਨੇ ਕੱਲ ਵਾਲੀ ਵੀਡੀਓ ਨਹੀਂ ਦੇਖੀ ਤਾਂ ਆਹ ਵੀਡੀਓ ਦੇਖ ਕੇ ਉਹ ਵੀ ਦੇਖਿਓ, ਉਹ ਵੀ ਛੇ ਲੱਖ ਦਾ ਮਕਾਨ ਹੈ, ਆਹ ਵੀ ਛੇ ਲੱਖ ਦਾ ਮਕਾਨ ਹੈ ਤੇ ਗੱਲ ਆਪਾਂ ਕਰਾਂਗੇ ਪੂਰੀ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਮਕਾਨ ਘਰ ਹੈਗਾ ਵੇਚਣ ਵਾਸਤੇ, ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਆਪਣੇ ਕੋਲੇ ਭੇਜ ਸਕਦੇ ਹੋ ਤੁਸੀਂ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਨੇ ਆਪਦੀ ਕੋਈ ਵੀ ਚੀਜ਼, ਕੋਠੀ, ਘਰ, ਮਕਾਨ, ਕੋਈ ਹਵੇਲੀ, ਮਹਿਲ ਕੁਝ ਵੀ ਵੇਚਣਾ ਕਿਸੇ ਵੀ ਏਰੀਏ 'ਚੋਂ, ਭੇਜੋ ਆਪਣੇ ਕੋਲੇ। ਜਿਹੜਾ ਮਕਾਨ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਇਹਦੀ ਡਿਮਾਂਡ ਕੀਤੀ ਹੈ ਮਾਲਕ ਨੇ ਇੱਕ ਵਾਰੀ ਛੇ ਲੱਖ ਰੁਪਈਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਐਡਜਸਟਮੈਂਟ ਹੋ ਜਾਊਗਾ। ਬਾਕੀ ਮਕਾਨ ਦੀ ਜੇ ਗੱਲ ਕਰੀਏ ਤਾਂ ਮਕਾਨ ਨੂੰ ਜਿਹੜੀ ਗਲੀ ਲੱਗਦੀ ਹੈ ਬਹੁਤ ਵਧੀਆ ਇਹਨਾਂ ਨੂੰ ਗਲੀ ਲੱਗਦੀ ਹੈ, ਸਾਰੀ ਗਲੀ ਪੱਕੀ ਹੈ, ਇੱਟਾਂ ਨਾਲ ਪੱਕੀ ਕੀਤੀ ਹੋਈ ਹੈ। ਬਾਕੀ ਫੋਟੋਆਂ 'ਚ ਤੁਸੀਂ ਦੇਖ ਰਹੇ ਹੋ ਜੀ। ਤੇ ਜਿਹੜਾ ਆਹ ਘਰ ਆ, ਆਹ ਖਾਲੀ ਪਿਆ ਜੀ। ਜਿਹੜਾ ਪਰਿਵਾਰ ਹੈ ਪੂਰਾ ਉਹ ਕਿਸੇ ਹੋਰ ਸ਼ਹਿਰ ਵਿੱਚ ਸ਼ਿਫਟ ਹੋ ਗਿਆ ਜੀ। ਹੋਰ ਪਾਸੇ ਰਹਿਣ ਕਰਕੇ ਇਹਨਾਂ ਨੇ ਆਪਦਾ ਜਿੱਥੇ ਇਹਨਾਂ ਦਾ ਪੁਸਤਾਨੀ ਪਹਿਲਾਂ ਘਰ ਸੀਗਾ, ਇਹਨਾਂ ਨੇ ਆਪਦਾ ਸੇਲ ਕਰਨਾ ਹੈਗਾ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਤੇ ਕਿਸੇ ਹੋਰ ਪਾਸੇ ਮਾਲਕ ਤੇ ਪਰਿਵਾਰ ਚਲਾ ਗਿਆ ਤਾਂ ਕਰਕੇ ਵੀਡੀਓ ਇਹਨਾਂ ਕੋਲ ਹੈ ਨਹੀਂ, ਸਿਰਫ ਇਹਨਾਂ ਨੇ ਫੋਟੋਆਂ ਖਿੱਚੀਆਂ ਸੀਗੀਆਂ ਜਦੋਂ ਆਏ ਸੀਗੇ ਤੇ ਫੋਟੋਆਂ ਨਾਲ ਹੀ ਕੰਮ ਆਪਾਂ ਨੂੰ ਚਲਾਉਣਾ ਪਊਗਾ ਜੀ। ਬਾਕੀ ਜੇ ਵੀਡੀਓ ਹੁੰਦੀ ਤਾਂ ਬੈਟਰ ਰਹਿੰਦਾ, ਵਧੀਆ ਤਰੀਕੇ ਨਾਲ ਸਾਰਾ ਕੁਝ ਪਤਾ ਲੱਗ ਜਾਂਦਾ, ਪਰ ਕੀ ਕਰ ਸਕਦਾ, ਚਲੋ ਫੋਟੋਆਂ ਦੇ ਵਿੱਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ, ਵਧੀਆ ਬਣਿਆ ਹੋਇਆ। ਬਾਕੀ ਫੋਟੋਆਂ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ। ਵਿਹੜਾ ਆਪਾਂ ਨੂੰ ਖੁੱਲ੍ਹਾ ਡੁੱਲਾ ਮਿਲ ਜੂਗਾ, ਵਿਹੜਾ ਕਾਫੀ ਵੱਡਾ ਹੈ ਤੇ ਨੀਚੋਂ ਸਾਰਾ ਆਪਾਂ ਨੂੰ ਪੱਕਾ ਮਿਲ ਜੂਗਾ। ਬਾਕੀ ਮੀਟਰ ਲੱਗਿਆ ਹੋਇਆ ਮਾਲਕ ਨੇ ਕਿਹਾ ਤੇ ਲਾਈਟਿੰਗ ਦਾ ਸਾਰਾ ਕੰਮ ਕਰਵਾਇਆ ਹੋਇਆ ਹੈ। ਛੇ ਲੱਖ ਦੇ ਵਿੱਚੋਂ ਵੀ ਘੱਟ ਹੋ ਜੂਗਾ। ਕਿਸੇ ਨੂੰ ਪਸੰਦ ਆਉਂਦਾ ਤਾਂ ਡਿਸਟ੍ਰਿਕਟ ਇਹਨਾਂ ਨੂੰ ਸੰਗਰੂਰ ਲੱਗਦੀ ਹੈ, ਤਹਿਸੀਲ ਧੂਰੀ ਲੱਗਦੀ ਹੈ, ਪਿੰਡ ਹੈ ਜੀ ਖੇਰੂ। ਖੇਰੂ ਪਿੰਡ ਦੇ ਵਿੱਚ ਆਹ ਮਕਾਨ ਬਣਿਆ ਹੋਇਆ ਹੈ। ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਪਹਿਲਾਂ ਜੇ ਤੁਸੀਂ ਗੱਲ ਕਰਨੀ ਹੈ ਕੋਈ ਵੀ ਮਾਲਕ ਨਾਲ ਤਾਂ ਤੁਹਾਨੂੰ ਮਾਲਕ ਦਾ ਨੰਬਰ ਮੈਂ ਨੋਟ ਕਰਵਾ ਦਿੰਦਾ, ਸਕਰੀਨ ਤੇ ਲਿਖਿਆ ਆ ਰਿਹਾ ਹੋਊਗਾ ਜੀ, ਇਕਿਆਸੀ ਨੌ ਸੌ ਅਠਤਾਲੀ ਅਠਵੰਜਾ ਦੋ ਸੌ ਪੰਜ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, ਇਕਿਆਸੀ ਨੌ ਸੌ ਅਠਤਾਲੀ ਅਠਵੰਜਾ ਦੋ ਸੌ ਪੰਜ ਮਾਲਕ ਦਾ ਆਹ ਨੰਬਰ ਹੈ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਤੇ ਫੋਟੋਆਂ ਸਾਰੀਆਂ ਤੁਸੀਂ ਦੇਖ ਹੀ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਅੱਜ ਦਾ ਜਿਹੜਾ ਮਕਾਨ ਸੀਗਾ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਪਹਿਲੀ ਵਾਰ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਆਪਣੀ ਵੀਡੀਓ ਦੇਖਣਾ ਪਸੰਦ ਕਰਦੇ ਹੋ, ਆਪਾਂ ਕੋਠੀ, ਘਰ, ਮਕਾਨ ਹਰ ਰੋਜ਼ ਲੈ ਕੇ ਪਹੁੰਚਦੇ ਹਾਂ ਤੇ ਆਪਣੇ ਚੈਨਲ ਨਾਲ ਜੁੜ ਜਾਓ ਤੁਸੀਂ ਪੱਕੇ ਤੌਰ ਤੇ। ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲ ਜੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਸਾਰੇ ਤੁਸੀਂ ਜਿੰਨੇ ਵੀ ਦੇਖ ਰਹੇ ਹੋ ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜੀ। ਬਾਕੀ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਚੈਨਲ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਵੀਡੀਓ ਲੈ ਕੇ ਤੁਹਾਡੇ ਖਾਤਰ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਕਿਸੇ ਨੇ ਵੀ ਐਡ ਕਰਵਾਉਣੀ ਹੈ, ਤੁਹਾਨੂੰ ਪਤਾ ਹੀ ਆ ਫ੍ਰੀ 'ਚ ਆਪਾਂ ਕੰਮ ਕਰਦੇ ਹਾਂ ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਕਿਸੇ ਨੇ ਵੀ ਕਿਸੇ ਵੀ ਏਰੀਆ 'ਚੋਂ ਕੋਈ ਘਰ, ਕੋਠੀ ਵੇਚਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਆਪਣੇ ਕੋਲੇ ਭੇਜੋ, ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ, ਤੇ ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਤੇ ਮਕਾਨ ਆਏ ਪਏ ਆ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿੰਨੇ ਕੁ ਰੇਟ 'ਚ ਮਕਾਨ ਘਰ ਚਾਹੀਦਾ, ਕਿੱਥੋਂ ਚਾਹੀਦਾ, ਕਰੋ ਕਮੈਂਟ।